ਆ ਮਾਤਾ ਨਾਲ ਤਾਂ ਸੱਚੀ ਗਰੀਬ ਮਾਰੀ ਹੋ ਗਈ ਯਾਰ, ਸਾਰਾ ਮਕਾਨ ਹੀ ਪਾਟ ਗਿਆ।
ਹਾਂ ਵੀਰੇ, ਸਾਡੇ ਦੇਖ ਹੜ੍ਹ ਆ ਗਿਆ, ਦੋ ਕਮਰਿਆਂ ਦਾ ਮਕਾਨ ਸੀ ਸਾਡਾ, ਨੁਕਸਾਨ ਹੋ ਗਿਆ। ਹੁਣ ਅਸੀਂ ਧਰਮਸ਼ਾਲਾ 'ਚ ਬੈਠੇ ਹਾਂ। ਨਾ ਕੋਈ ਜ਼ਮੀਨ ਆ ਸਾਡੇ ਕੋਈ, ਨਾ ਜਾਇਦਾਦ ਆ। ਜਵਾਕਾਂ ਦੀ ਦਿਹਾੜੀ ਸੀ, ਉਹ ਵੀ ਮੀਂਹ ਪੈਂਦੇ 'ਚ ਰੁਕ ਗਈ, ਵੀ ਕੋਈ ਕਾਰੋਬਾਰ ਵੀ ਨਹੀਂ ਚੱਲ ਰਿਹਾ ਸਾਡਾ।
ਕੀ ਹਾਲ ਚਾਲ ਹੈ ਬਾਈ ਦੋਸਤੋ? ਤੁਸੀਂ ਜਾਣਦੇ ਹੋ ਵੀ ਪਿਛਲੇ ਕਈ ਦਿਨਾਂ ਤੋਂ ਜਿਹੜੇ Punjab ਦੇ ਵਿੱਚ ਹੜ੍ਹ ਚੱਲ ਰਹੇ ਨੇ ਤੇ ਬੜੇ ਇਹੋ ਜਿਹੇ ਘਰ ਨੇ ਜਿਹੜੇ ਗਰੀਬਾਂ ਦੇ ਡਿੱਗੇ, ਕਈਆਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ ਨਾ। ਤਾਂ ਆਜੋ ਇੱਕ ਘਰ ਦਿਖਾਉਂਦੇ ਤੁਹਾਨੂੰ ਮਾਤਾ ਜੀ ਦਾ ਵੀ, ਜਿਨ੍ਹਾਂ ਦਾ ਕੋਈ ਸਹਾਰਾ ਵੀ ਨਹੀਂ ਹੈਗਾ, ਕੋਈ ਜ਼ਿਆਦਾ ਕਮਾਈ ਵੀ ਨਹੀਂ ਹੈਗੀ ਤੇ ਕੋਈ ਜ਼ਮੀਨ ਵੀ ਨਹੀਂ ਹੈਗੀ, ਹੈ ਨਾ। ਦੋ ਕਮਰਿਆਂ ਦਾ ਘਰ ਸੀ ਜਿਹੜਾ ਸਾਰਾ ਪਾਟ ਗਿਆ ਤਕਰੀਬਨ। ਆਜੋ ਪਹਿਲਾਂ ਤੁਹਾਨੂੰ ਘਰ ਦਿਖਾ ਦਈਏ ਆਪਾਂ। ਹੋਰ ਮਾਤਾ ਜੀ ਠੀਕ ਹੋ?
ਹਾਂ ਠੀਕ ਹੈ ਬੇਟਾ, ਵਧੀਆ।
ਦਿਖਾਇਓ ਮਾਤਾ ਜੀ ਕੀ ਹੋ ਗਿਆ ਆਪਣੇ ਘਰ ਨੂੰ।
ਦਿਖਾ ਦੇ।
ਤੇ ਆਹ ਦੇਖੋ ਬਈ ਮਾੜਾ ਜਿਹਾ, ਆ ਸਾਰੀਆਂ ਘਰ ਦੇ ਜਿਹੜੇ ਕੰਧਾਂ ਪਾਟ ਗਈਆਂ ਤੇ ਇਧਰੋਂ ਫਰਸ਼ ਸੀ ਜਿਹੜਾ ਇਹ ਸਾਰਾ ਪਾਟ ਗਿਆ ਤੇ ਇਧਰਲੇ ਪਾਸੇ ਆਹ ਦੇਖ ਲਓ, ਤਕਰੀਬਨ ਜਿੰਨਾ ਵੀ ਘਰ ਸੀ, ਦੋ ਕਮਰਿਆਂ ਦਾ ਘਰ ਸੀਗਾ, ਸਾਰਾ ਹੀ ਜਿਹੜਾ ਇਹ ਨੁਕਸਾਨ ਹੋ ਗਿਆ। ਤੇ ਇੱਥੋਂ ਜਿਹੜਾ ਮਾਤਾ ਨੂੰ ਛੱਡ ਕੇ ਜਾਣਾ ਪਿਆ। ਮਾਤਾ ਨੂੰ ਕਿੱਥੇ ਬੈਠੇ ਤੁਸੀਂ?
ਅਠਾਈ 'ਚ ਬੈਠੇ ਆ ਬੇਟਾ ਹੁਣ।
ਅਠਾਈ ਚ?
ਹਾਂ ਬੇਟਾ।
ਅੱਛਾ, ਤੇ ਕਿੰਨਾ ਕੁ ਮਤਲਬ ਉਹ ਹੋ ਗਿਆ ਨੁਕਸਾਨ, ਕਿੰਨੇ ਕੁ ਦਾ ਹੋ ਗਿਆ ਹੋਊਗਾ, ਪਤਾ ਹੋਵੇ ਤੁਹਾਨੂੰ?
ਆਹ ਦੇਖ ਲਓ ਵੀਰੇ, ਤੁਹਾਨੂੰ ਪਤਾ ਵੀ ਕਿੰਨੇ ਕੁ ਦਾ ਹੋ ਗਿਆ।
ਪਾਣੀ ਅੰਦਰ ਵੜ ਗਿਆ ਸੀਗਾ?
ਤੇ ਪਾਣੀ ਪਿੱਛੋਂ ਦੀ ਅੰਦਰ ਆ ਗਿਆ ਤੇੜਾਂ ਵਿੱਚ ਦੀ।
ਅੱਛਾ।
ਤੇ ਵੀ ਹੁਣ ਕੋਈ ਕੰਮ ਵੀ ਨਹੀਂ ਚੱਲ ਰਿਹਾ ਸੀ ਨਾ, ਵੀ ਦਿਹਾੜੀ ਦੱਪਾ ਵੀ ਨਹੀਂ, ਸਾਰਾ ਰੁਕ ਗਿਆ ਮੀਂਹ ਦੇ ਵਿੱਚ।
ਕੀ ਕੰਮ ਕਰਦੇ ਤੁਸੀਂ?
ਦਿਹਾੜੀ ਦੱਪਾ ਹੀ ਕਰਦੇ ਹਾਂ ਪੁੱਤ।
ਜ਼ਮੀਨ ਜਮੂਨ ਤਾਂ ਨਹੀਂ ਹੈਗੀ?
ਨਾ, ਜ਼ਮੀਨ ਨਹੀਂ ਹੈਗੀ ਬੇਟਾ, ਨਾ, ਜ਼ਮੀਨ ਨਹੀਂ ਹੈਗੀ।
ਜਮਾ ਵੀ ਨਹੀਂ? ਅੱਛਾ, ਤੇ ਇੱਧਰ ਵੀ ਦਿਖਾ ਦੇ ਬਈ ਇਹ ਥੋੜਾ ਜਿਹਾ। ਤੇ ਆਹ ਇੱਧਰ ਦੇਖ ਲਓ, ਦੋ ਕਮਰੇ ਸੀ, ਦੋਏ ਦੋਏ ਹੀ ਜਿਹੜੇ ਪਾਟ ਗਏ ਤਕਰੀਬਨ, ਸਾਰੇ ਫਰਸ਼ ਬਹਿ ਗਿਆ, ਕਿਉਂਕਿ ਇੱਥੋਂ ਜਿਹੜਾ ਮਾਤਾ ਨੂੰ, ਇਹ ਪਰਿਵਾਰ ਨੂੰ ਘਰ ਛੱਡ ਕੇ ਧਰਮਸ਼ਾਲਾ 'ਚ ਜਾਣਾ ਪੈ ਗਿਆ। ਵੀ ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਹੁਣ ਖਤਰੇ ਵਾਲਾ ਕੰਮ ਹੀ ਹੈ, ਕਿਸੇ ਵੇਲੇ ਵੀ ਡਿੱਗ ਸਕਦਾ। ਆ ਜਿਹੜੀਆਂ ਉੱਤੇ ਛੱਤਾਂ ਵੇਖ ਲਓ, ਇਹ ਇਹਨਾਂ ਦੇ ਵਿੱਚ ਜਿਹੜੀਆਂ ਤਰੇੜਾਂ ਆ ਗਈਆਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਹੋ ਸਕਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਮੈਂ ਮਾਤਾ ਦਾ ਨੰਬਰ ਵੀ ਪਾਉਂਗਾ ਉੱਤੇ, ਜੇ ਕੋਈ ਵੀਰ ਹੈਲਪ ਕਰਨਾ ਚਾਹੁੰਦਾ ਤਾਂ ਜ਼ਰੂਰ ਕਰਿਓ। ਅਕਾਊਂਟ ਨੰਬਰ ਵੀ ਪਾ ਦਾਂਗੇ ਆਪਾਂ। ਬਰੇਟਾ ਪਿੰਡ ਮਾਨਸਾ ਜ਼ਿਲ੍ਹੇ ਦੇ ਵਿੱਚ। ਧੰਨਵਾਦ ਜੀ।